Ludhiana P A U ਵਿੱਚ ਅੱਜ ਡਾਕਟਰ ਅਮਨਪ੍ਰੀਤ ਬਰਾੜ ਵੱਲੋਂ ਲਿਖੀ ਗਈ ਕਿਤਾਬ ਪੰਜਾਬ ਖੇਤੀਬਾੜੀ ਪ੍ਰਬੰਧਨ ਦੀ ਅੱਖ ਤੋਂ ਅੱਜ ਲੋਕ ਸਮਰਪਿਤ ਕੀਤੀ ਗਈ ਹੈ। ਇਸ ਕਿਤਾਬ ਦੇ ਵਿੱਚ ਅਹਿਮ ਤੌਰ ਤੇ ਪੰਜਾਬ ਦੇ ਡੂੰਘੇ ਹੁੰਦੇ ਜਾ ਰਹੇ ਪਾਣੀ ਤੋਂ ਇਲਾਵਾ ਬੁੱਢੇ ਨਾਲੇ ਦਾ ਮੁੱਦਾ, ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਦਾ ਬਦਲਾਵ, ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਅਤੇ ਹੋਰ ਪੰਜਾਬ ਦੀਆਂ ਫਸਲਾਂ ਤੇ ਐਮਐਸਪੀ ਦਾ ਮੁੱਦਾ ਅਤੇ ਨਾਲ ਹੀ ਝੋਨੇ ਦੇ ਬਦਲਾਵ ਵਜੋਂ ਮੱਕੀ ਕਿਉਂ ਨਹੀਂ ਕਾਮਯਾਬ ਹੋ ਪਾ ਰਹੀ ਅਤੇ ਕਿਸਾਨ ਇਸ ਦਾ ਹੋਰ ਕੀ ਹੱਲ ਕਰ ਸਕਦੇ ਨੇ, ਇਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ। ਤਾਂ ਇੱਕ ਵਾਰ ਤੁਹਾਨੂੰ ਇਸ ਮੌਕੇ ਦੀਆਂ ਕੁਝ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਤੇ ਇਸ ਮੌਕੇ ਤੇ ਸਤਬੀਰ ਸਿੰਘ ਗੋਸਲ ਵੀਸੀ PAU ਅਤੇ ਹੋਰਾਂ ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ।
Jan Hetaishi, टीआरपी नहीं खरीदते, भरोसा जीतते हैं हम।
ਕਿਤਾਬ ਦੇ ਵਿੱਚ ਤੋਂ ਲੱਗਦਾ ਹੈ ਕਿ ਅ, ਖਾਸ ਕਰਕੇ ਜਿਹੜੇ ਪੰਜਾਬ ਦੇ ਕਿਸਾਨਾਂ, ਉਹ- ਉਹਨਾਂ ਦੇ ਅ, ਕਾਫੀ ਲਾਹੇਵੰਦ ਹੋਏਗੀ, ਫਾਇਦੇਮੰਦ ਹੋਏਗੀ।
ਅੱਜ ਅਸੀਂ ਇਹ ਕਿਤਾਬ ਜਿਹੜੀ ਹੈਗੀ ਪੰਜਾਬ ਦੀ ਖੇਤੀ, ਇਹਨੂੰ ਰਿਲੀਜ਼ ਕੀਤਾ। ਡਾਕਟਰ ਅਮਨਪ੍ਰੀਤ ਸਿੰਘ ਬਰਾੜ ਨੇ ਇਹਨੂੰ ਲਿਖਿਆ ਪੰਜਾਬੀ ਦੇ ਵਿੱਚ। ਸੋ ਪਹਿਲੀ ਗੱਲ ਤਾਂ ਇਹ ਪੰਜਾਬੀ ਦੇ ਵਿੱਚ ਹੈ। ਸਾਡੇ ਜੋ ਕਿਸਾਨ ਵੀਰ ਨੇ, ਉਹ ਸਾਰੇ ਤਕਰੀਬਨ ਪੰਜਾਬੀ ਪੜ੍ਹ ਲੈਂਦੇ ਨੇ। ਸੋ ਬਾਕੀ ਇਹਦਾ ਜੋ ਫਾਇਦਾ ਹੋਣ ਵਾਲਾ ਹੈ, ਜੋ ਸਾਡੇ ਅੱਜ ਕੱਲ੍ਹ ਮੁੱਖ ਮੁੱਦੇ ਆ ਪੰਜਾਬ ਦੇ ਖੇਤੀ ਦੇ ਸਮੱਸਿਆਵਾਂ ਨੇ, ਉਹਦੇ ਬਾਰੇ ਜ਼ਿਕਰ ਕੀਤਾ। ਜਿਵੇਂ ਸਾਡਾ ਝੋਨਾ, ਅਸੀਂ ਕਹਿੰਦੇ ਕਿ ਝੋਨਾ ਪਾਣੀ ਬਹੁਤ ਘਟਾ ਰਿਹਾ ਸਾਡਾ, ਉਹਨੂੰ ਘੱਟ ਕਰਨਾ ਚਾਹੀਦਾ ਏਰੀਆ, ਉਹਦੇ ਬਾਰੇ ਲਿਖਿਆ ਇਹਨੂੰ ਕਿਵੇਂ ਘੱਟ ਕਰ ਸਕਦੇ ਹਾਂ। ਫਿਰ ਝੋਨੇ ਤੋਂ ਜਿਹੜੀ ਪਰਾਲੀ ਬਣਦੀ ਹੈ, ਅੱਗ ਲੱਗਦੀ ਹੈ ਅਤੇ ਸਾਡੇ 'ਤੇ ਇ- ਇਲਜ਼ਾਮ ਲੱਗਦਾ ਹੈ ਕਿ ਝੋਨਾ ਜਿਹੜਾ ਹੈਗਾ ਪੰਜਾਬ ਦਾ ਦਿੱਲੀ ਤੱਕ ਧੂੰਆਂ ਦਿੰਦਾ ਹੈਗਾ, ਉਹਦੇ ਬਾਰੇ ਵੀ ਲਿਖਿਆ ਇਹਨਾਂ ਨੇ। ਅਤੇ ਇਸ ਤੋਂ ਬਾਅਦ ਡਾਇਵਰਸੀਫਿਕੇਸ਼ਨ 'ਤੇ ਵੀ ਲਿਖਿਆ ਕਿ ਜੇ ਝੋਨਾ ਘਟਾਉਣਾ ਤਾਂ ਕਿਹੜੀ ਕਿਹੜੀ ਫਸਲ ਆ ਸਕਦੀ ਹੈ ਅਤੇ ਉਹ ਕਿਵੇਂ ਕਾਮਯਾਬ ਹੋਊਗਾ, ਤਾਂ ਡਾਇਵਰਸੀਫਿਕੇਸ਼ਨ ਜਿਹੜੀ ਹੈ ਉਹ ਕਿਉਂ ਸੰਭਵ ਹੋਊਗੀ, ਕੀ ਕੀ ਸਾਨੂੰ ਕਰਨਾ ਚਾਹੀਦਾ, ਉਹ ਲਿਖਿਆ ਇਹਨਾਂ ਨੇ। ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰਾ ਅੱਗੇ ਲਿਖਿਆ ਹੈ ਕਿ ਜਿਹੜੀਆਂ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਨੇ, ਜੀ ਐਮ ਕ੍ਰੌਪਸ ਨੇ, ਅਤੇ ਸਾਇੰਟਿਸਟ ਕਹਿੰਦੇ ਨੇ ਕਿ ਉਹ ਬਹੁਤ ਅੱਛੀਆਂ ਨੇ, ਕਿਉਂਕਿ ਯੂ ਐਸ ਏ ਦੇ ਵਿੱਚ ਦਸ ਤੋਂ ਵੱਧ ਜਿਹੜੀਆਂ ਫਸਲਾਂ ਨੇ, ਮੁੱਖ ਫਸਲਾਂ, ਉਹ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਨੇ, ਅਤੇ ਪੰਜਾਬ ਦੇ ਵਿੱਚ ਸਿਰਫ ਹਾਲੇ ਇੱਕੋ ਹੀ ਹੈ ਇੰਡੀਆ ਦੇ ਵਿੱਚ ਬੀਟੀ ਕਾਟਨ। ਉਹ 'ਤੇ ਵੀ ਕਿੰਤੂ ਪਰੰਤੂ ਪਹਿਲਾਂ ਬਹੁਤ ਸੀ ਜਦੋਂ ਆਈ ਸੀ ਦੋ ਹਜ਼ਾਰ ਦੋ ਦੇ ਵਿੱਚ, ਪਰ ਹੁਣ ਫਾਰਮਰਜ਼ ਨੇ ਖੁਦ ਐਕਸੈਪਟ ਕਰ ਲਿਆ ਕਿ ਜੇ ਬੀਟੀ ਕਾਟਨ ਹੈਗੀ ਤਾਂ ਹੀ ਅਸੀਂ ਉਹ ਤੋਂ ਕੁਛ ਲੈ ਪਾਵਾਂਗੇ, ਨਹੀਂ ਤਾਂ ਕੀੜਾ ਹੀ ਖਾ ਜਾਂਦਾ ਉਹਨੂੰ। ਸੋ ਉਹਦੇ ਬਾਰੇ ਵੀ ਲਿਖਿਆ ਸਾਰਾ ਕੁਛ। ਅਤੇ ਇਸੇ ਤਰ੍ਹਾਂ ਅੱਜ ਕੱਲ੍ਹ ਅਸੀਂ ਵੈਲਿਊ ਐਡੀਸ਼ਨ ਕਰਦੇ ਹਾਂ ਅਤੇ ਉਹਦੇ ਬਾਰੇ ਲਿਖਿਆ, ਪ੍ਰੋਸੈਸਿੰਗ ਕਰਦੇ ਹਾਂ। ਨਾਲ ਨਾਲ ਇੱਕ ਹੋਰ ਜ਼ਿਕਰ ਕੀਤਾ ਕਿ ਜਦੋਂ ਅਸੀਂ ਪ੍ਰੋਡਕਟ ਬਣਾਉਂਦੇ ਹਾਂ, ਉਹਦੇ ਵਿੱਚ ਕੁਛ ਅਸੀਂ ਪ੍ਰੀਜ਼ਰਵੇਟਿਵ ਪਾਉਂਦੇ ਹਾਂ। ਈਵਨ ਜਿਹੜੀ ਆਪਣੀ ਚਟਣੀਆਂ ਆਉਂਦੀਆਂ ਨੇ ਅਤੇ ਸੋਇਆਬੀਨ ਦੇ ਪ੍ਰੋਡਕਟਸ ਆਉਂਦੇ ਨੇ, ਟਮਾਟੋ ਦੀ ਪੇਸਟ ਆਉਂਦੀ ਹੈ, ਇਹਦੇ ਵਿੱਚ ਪ੍ਰੀਜ਼ਰਵੇਟਿਵ ਪਾਏ ਹੁੰਦੇ ਨੇ, ਆਪਾਂ ਸਾਰੇ ਹੀ ਖਾਂਦੇ ਹਾਂ। ਉਹਦੇ ਬਾਰੇ ਵੀ ਜਾਗਰੂਕਤਾ ਕੀਤੀ ਹੈ ਕਿ ਉਹ ਜਿਹੜੇ ਪ੍ਰੀਜ਼ਰਵੇਟਿਵ ਨੇ ਉਹਦੀ ਕੁਆਂਟਿਟੀ ਉਹ ਕੀ ਹੈ, ਉਹ ਵੀ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ, ਸਾਨੂੰ ਉਹਦੇ ਬਾਰੇ ਹੋਰ ਸਟੱਡੀਜ਼ ਕਰਨੀਆਂ ਚਾਹੀਦੀਆਂ ਨੇ। ਸੋ ਇਹਦੇ 'ਚ ਹੋਰ ਜਿਹੜੀ ਅੱਜ ਕੱਲ੍ਹ ਨਵੀਆਂ ਨਵੀਆਂ ਖੋਜਾਂ ਨੇ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਕਾਰਬਨ ਕ੍ਰੈਡਿਟਸ ਦੀ, ਕਾਰਬਨ ਇਨਸੈਂਟੀਵਾਈਜੇਸ਼ਨ ਦੀ, ਉਹ ਵੀ ਅਖੀਰ 'ਚ ਇਹਨਾਂ ਨੇ ਇੱਕ ਚੈਪਟਰ ਦਿੱਤਾ। ਸੋ ਇਹ ਬਹੁਤ ਵਧੀਆ ਜਿਹੜੀ ਪੰਜਾਬੀ 'ਚ ਹੈ, ਕੰਮ ਵਾਲੀ ਹੈ, ਬੜੀ ਥੋਟ ਪ੍ਰੋਵੋਕਿੰਗ ਹੈ। ਜੇ ਅਸੀਂ ਇਹਨੂੰ ਪੜ੍ਹਾਂਗੇ ਨਾ, ਅੱਛੇ ਅੱਛੇ ਵਿਚਾਰ ਸਾਡੇ 'ਚ ਆਉਣਗੇ, ਉਹ 'ਤੇ ਅਸੀਂ ਹੋਰ ਰਿਸਰਚ ਕਰਾਂਗੇ। ਸੋ ਮੈਂ ਅਮਨਪ੍ਰੀਤ ਸਿੰਘ ਬਰਾੜ ਅਤੇ ਇਹਨਾਂ ਦੇ ਫਾਦਰ ਸਾਹਿਬ S P S Brar doctor ਸਾਹਿਬ, ਜੋ ਇੱਥੇ ਸਾਡੇ ਪਹਿਲਾਂ ਡਾਇਰੈਕਟਰ ਨੇ ਕਮੇਟੀ ਦੇ, ਇਹਨਾਂ ਦੇ ਫੈਮਿਲੀ ਮੈਂਬਰਸ ਅਤੇ ਰਿਸ਼ਤੇਦਾਰ, ਫਰੈਂਡਸ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ ਅ, ਡਾਕਟਰ ਸਾਹਿਬ, ਇੱਕ ਅ, ਖੇਤੀ ਸੰਦੇਸ਼ ਵੀ ਅ, ਬੀਤੇ ਦਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਅ, ਖਾਸ ਕਰਕੇ ਇਹ ਚਿੰਤਾ ਜਤਾਈ ਗਈ ਹੈ ਵੀ ਜਿਹੜੇ ਅ, ਨੀਮ ਪਹਾੜੀ ਇਲਾਕੇ ਹੈਗੇ ਆ, ਉਹਨਾਂ ਵਿੱਚ ਕਣਕ ਜਿਹੜੀ ਆ ਬਹੁਤ ਪੀਲੀ ਪੈ ਰਹੀ ਹੈ। ਸੋ ਕਈ ਉਹਨੂੰ ਯੈਲੋ ਰਸਟ ਵੀ ਮੰਨ ਰਹੇ ਨੇ, ਪੀਲੀ ਕੁੰਗੀ ਮੰਨ ਰਹੇ ਨੇ। ਸੋ ਕੀ ਲੱਗਦਾ ਵੀ ਕਿਸਾਨਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਜਾਊਗਾ?
ਹਾਲੇ ਦੇਖੋ, ਜਿਹੜੀ ਪੀਲੀ ਕੁੰਗੀ ਹੈ, ਹਾਲੇ ਉਹ ਸਮਾਂ ਨਹੀਂ ਆਇਆ, ਹਾਲੇ ਟਾਈਮ ਲੱਗੂਗਾ। ਪੀਲੀ ਕੌਂ ਕੁੰਗੀ ਤਕਰੀਬਨ ਜਾ ਕੇ ਜਨਵਰੀ ਤੋਂ ਅੱਗੇ ਸ਼ੁਰੂ ਹੁੰਦੀ ਹੈਗੀ ਹੈ। ਅਤੇ ਦੂਜੀ ਜਿਹੜੀ ਪੀਲੀ ਪੈ ਰਹੀ ਹੈ, ਉਹਦੇ 'ਚ ਇਹ ਵੀ ਹੈਗਾ ਕਿ ਕਈ ਵਾਰੀ ਜਦੋਂ ਬਾਰਿਸ਼ ਹੁੰਦੀ ਹੈ, ਅੱਜ ਕੱਲ੍ਹ ਕਈ ਖੇਤਾਂ 'ਚ ਆਪਾਂ ਇਹ ਕਰਦੇ ਹਾਂ ਕਿ ਮੋਟਰਾਂ ਲੱਗੀਆਂ ਹੋਈਆਂ ਨੇ, ਆਪਾਂ ਸ਼ਾਮ ਨੂੰ ਮੋਟਰ ਚਲਾ ਜਾਂਦੇ ਹਾਂ, ਰਾਤ ਨੂੰ ਪਰਵਾਹ ਨਹੀਂ ਕਰਦੇ ਪਾਣੀ ਖੇਤ 'ਚ ਕਿੰਨਾ ਕੁ ਭਰਦਾ, ਅਤੇ ਖੇਤੀ ਜਿੱਥੇ ਜ਼ਮੀਨ ਭਾਰੀ ਹੁੰਦੀ ਹੈ, ਪਾਣੀ ਖੜ੍ਹ ਜਾਂਦਾ। ਜਦੋਂ ਪਾਣੀ ਮਰਦਾ ਨਾ, ਉੱਥੇ ਜੇ ਕਣਕ ਲੱਗੀ ਹੋਵੇ ਪੀਲੀ ਪੈ ਜਾਂਦੀ ਹੈ। ਕਈ ਵਾਰੀ ਉਸ ਕੋਰਨਰ ਦੇ ਵਿੱਚ ਕਿਤੇ ਪੀਲੀ ਹੋ ਸਕਦੀ ਹੈ, ਅਦਰਵਾਈਜ਼ ਹਾਲੇ ਜਿਹੜੀ ਅਸੀਂ ਕਹਿੰਦੇ ਯੈਲੋ ਰਸਟ ਨਹੀਂ ਆਈ ਹੈਗੀ ਹੈ। ਅਤੇ ਉਹ ਪਾਣੀ ਕਿਤੇ ਬਹੁਤਾ ਖੜ੍ਹ ਗਿਆ, ਭਾਰੀ ਜ਼ਮੀਨ ਦੇ ਵਿੱਚ ਪੀਲੀ ਪੈ ਜਾਂਦੀ ਹੈ। ਸਾਨੂੰ ਪਾਣੀ ਉਨਾ ਕੁ ਹੀ ਲਾਉਣਾ ਚਾਹੀਦਾ ਜਿੰਨੀ ਕੁ ਲੋੜ ਹੈ, ਅਤੇ ਇਹ ਨਹੀਂ ਕਿ ਆਪਾਂ ਪਾਣੀ ਵੱਧ ਲਾ ਦਈਏ, ਉਹਦਾ ਨੁਕਸਾਨ ਹੀ ਹੁੰਦਾ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਕਿਸਾਨ ਜਿਹੜੇ ਪੰਜਾਬ ਦੇ ਉਹ ਵੀ ਚਿੰਤਿਤ ਹੈਗੇ ਨੇ। ਉਹ ਕਹਿੰਦੇ ਵੀ ਇਸ ਵਾਰ ਜਿਸ ਤਰ੍ਹਾਂ ਅ, ਮੌਸਮ ਹੈ ਉਹ ਜ਼ਿਆਦਾ ਅ, ਠੰਡ ਨਹੀਂ ਹੈਗੀ, ਵੀ ਗਰਮੀ ਜਿਹੜੀ ਹੁਣ ਵੀ ਜਾਰੀ, ਵੀਹ ਬਾਈ ਡਿਗਰੀ ਟੈਂਪਰੇਚਰ ਚੱਲ ਰਿਹਾ ਹੈ, ਕਹਿੰਦੇ ਵੀ ਝਾੜ ਤੇ ਇਸ ਦਾ ਕੋਈ ਅਸਰ ਪੈ ਸਕਦਾ, ਇਸ ਨੂੰ ਲੈ ਕੇ ਕੀ ਸੰਦੇਸ਼?
ਨਹੀਂ, ਠੰਡ ਇੱਦਾਂ ਦੀ ਨਹੀਂ। ਅੱਜ ਕੱਲ੍ਹ ਜੋ ਠੰਡ ਪੈ ਰਹੀ ਆਪਣੇ, ਮਿਨੀਮਮ ਟੈਂਪਰੇਚਰ ਆਪਣਾ ਚਾਰ ਪੰਜ ਡਿਗਰੀ ਤੱਕ ਵੀ ਆ ਰਿਹਾ ਨੀਚੇ, ਅਤੇ ਉੱਤੇ ਅਠਾਰਾਂ, ਪੰਦਰਾਂ, ਵੀਹ ਵੀਹ ਤੱਕ ਹੈਗਾ। ਸੋ ਇਹ ਬਹੁਤ ਹੀ ਜਿਹੜੀ ਕਣਕ ਹੈ, ਜਿੰਨਾ ਟੈਂਪਰੇਚਰ ਘੱਟ ਹੋਏਗਾ, ਉਹਦੇ 'ਚ ਇਹਦੀ ਟਿਲਰਿੰਗ ਫੁਟਾਰਾ ਬਹੁਤ ਹੁੰਦਾ ਹੈ। ਸੋ ਉਹਦੇ ਵਾਸਤੇ ਵਧੀਆ ਇਹ, ਅਸੀਂ ਘੱਟ ਨਹੀਂ ਕਹਾਂਗੇ। ਕਣਕ ਵਾਸਤੇ ਇਸ ਵਾਰ ਜਿਹੜੀ ਵਿੰਟਰ ਹੈ ਬਹੁਤ ਵਧੀਆ।
ਠੀਕ ਹੈ, thank you.
ਕਰਨਾ ਗੱਲ ਪੰਗਾ ਕਰ ਬਾਈਟ ਕਰ। ਚੱਲ ਵੀਰੇ। ਹਾਂਜੀ ਸਰ, ਜਿਹੜੀ ਅੱਜ ਬੁੱਕ ਰਿਲੀਜ਼ ਕੀਤੀ ਹੈ।
ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੁੰਦਾ ਡਾਕਟਰ ਅਮਨਪ੍ਰੀਤ ਸਿੰਘ ਜੀ ਬਰਾੜ ਨੂੰ, ਜਿਨ੍ਹਾਂ ਨੇ ਸਤਾਰ੍ਹਵੀਂ ਕਿਤਾਬ ਲਿਖੀ ਹੈ। ਤੇ ਜਿਹੜੀ ਵੱਡੀ ਗੱਲ ਹੈ ਕਿ ਕਿਤਾਬ ਵੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਲਿਖੀ, ਤੇ ਜਿਹੜੀ ਕਿਤਾਬ ਦਾ ਕੰਟੈਂਟ ਵੀ ਹੈ ਕਿਸਾਨ ਤੇ ਸਰਕਾਰ ਦੇ ਵਿੱਚ ਡਿਸਕਸ਼ਨ। ਇਹ ਉਹ ਕਿਤਾਬ ਹੈ ਜਿਹਦੇ ਵਿੱਚ ਨਹੀਂ ਤੁਸੀਂ ਕਿਤਾਬਾਂ ਮਾਰਕੀਟ ਦੇ ਵਿੱਚ ਦੇਖੀਆਂ ਹੋਣੀਆਂ, ਕਿਤਾਬਾਂ ਮਿਲਦੀਆਂ ਜਿਹਦੇ 'ਚ ਸਿਰਫ ਪ੍ਰੋਬਲਮਸ ਦੱਸੀਆਂ ਕਿ ਕੀ ਦਿੱਕਤਾਂ ਆ ਰਹੀਆਂ ਕਿਸਾਨ ਨੂੰ। ਪਰ ਇਹ ਉਹ ਕਿਤਾਬ ਹੈ, ਇਹ ਉਹ ਇਨਸਾਈਕਲੋਪੀਡੀਆ ਮੈਂ ਇਹਨੂੰ ਕਹਿ ਸਕਦਾ ਜਿਹਦੇ 'ਚ ਪ੍ਰੋਬਲਮਸ ਦੇ ਨਾਲ ਨਾਲ ਹੱਲ ਦੱਸੇ ਗਏ ਹੈ। ਅੱਜ ਦੇ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਦਾ ਹੱਲ ਹੈ। ਤੁਹਾਡੇ ਜ਼ਰੀਏ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹ ਕਿਤਾਬ ਪੰਜਾਬ ਦੇ ਹਰੇਕ ਪਿੰਡ, ਹਰੇਕ ਸੁਸਾਇਟੀ 'ਚ ਉਪਲਬਧ ਹੋਣੀ ਚਾਹੀਦੀ ਹੈ ਕਿ ਲੋਕ ਜਾਣ ਸਕਣ ਕਿ ਕੀ ਪ੍ਰੋਬਲਮ ਹੈ, ਕੀ ਉਹਨਾਂ ਦੇ ਸੋਲੂਸ਼ਨ।
ਠੀਕ ਠੀਕ ਹੈ ਸਰ।
ਬਹੁਤ ਵਧੀਆ।
ਹਾਂਜੀ ਸਰ, ਸਭ ਤੋਂ ਪਹਿਲਾਂ ਨਾਮ ਜੀ।
ਮੈਂ ਡਾਕਟਰ ਅਮਨਪ੍ਰੀਤ ਸਿੰਘ ਬਰਾੜ, ਮੈਂ ਇੱਕ ਕੋਸ਼ਿਸ਼ ਕਰ ਰਿਹਾ ਕਿ ਮੈਂ ਖੇਤੀ 'ਚ ਖਾਸ ਕਰਕੇ ਕਿਸਾਨਾਂ ਨੂੰ, ਕਿਉਂਕਿ ਜਦੋਂ ਮੈਂ ਪਿੰਡ ਜਾਣਾ ਤਾਂ ਮੈਂ ਦੇਖਦਾ ਸੀ ਕਿ ਕਈ ਮੁਸ਼ਕਲਾਂ ਹੈਗੀਆਂ, ਪਰ ਸੋਲਿਊਸ਼ਨਸ ਕਿਤੇ ਨਹੀਂ ਪਹੁੰਚਦੇ, ਕਿਉਂਕਿ ਅਸੀਂ ਆਪਣੇ ਤਰੀਕੇ ਨਾਲ ਪ੍ਰੋਬਲਮ ਨੂੰ ਦੇਖਦੇ ਹਾਂ, ਜਿਹੜੇ ਜ਼ਮੀਨ 'ਚ ਹੈਗੇ ਆ ਉਹ ਆਪਣੇ ਤਰੀਕੇ ਨਾਲ ਦੱਸਦੇ ਆ, ਉਹਨਾਂ ਦੀ ਆਵਾਜ਼ ਕਿਤੇ ਨਹੀਂ ਸੀ ਆ ਰਹੀ। ਸੋ ਮੇਰਾ ਇਹ ਸਾਰੇ ਚੀਜ਼ ਦਾ ਜੋ ਲਿਖਣ ਦਾ, ਆਰਟੀਕਲ ਲਿਖਣ ਦਾ ਅਤੇ ਇਹ ਕਿਤਾਬ ਤੱਕ ਪਹੁੰਚਣ ਦਾ ਇੱਕੋ ਇੱਕ ਮਕਸਦ ਸੀ ਕਿ ਉਹਨਾਂ ਦੀ ਆਵਾਜ਼ ਜਿਹੜੀ ਹੈਗੀ ਹੈ ਉਹ ਪਹੁੰਚਾਈ ਜਾਵੇ ਸਰਕਾਰਾਂ ਤੱਕ, ਜਿੱਥੋਂ ਤੱਕ, ਤਾਂ ਕਿ ਉਹਨਾਂ ਦੇ ਹੱਲ ਉਸ ਤਰੀਕੇ ਨਾਲ ਲੱਭੇ ਜਾਣ ਜੋ ਲੋਕ ਚਾਹੁੰਦੇ ਹੈਗੇ, ਜੋ ਕਿਸਾਨ ਚਾਹੁੰਦੇ ਆ, ਨਾ ਕਿ ਜੋ ਅਸੀਂ ਦੇਣਾ ਚਾਹੁੰਦੇ ਹਾਂ। ਸੋ ਮੇਰੀ ਇਸ ਕਿਤਾਬ ਰਾਹੀਂ ਇਹੀ ਕੋਸ਼ਿਸ਼ ਹੈ ਅਤੇ ਅੱਜ ਦਾ ਜਿਹੜਾ ਇਹ ਸਮਾਂ ਵੀ ਹੈ, ਮੈਂ ਇਹੀ ਕੋਸ਼ਿਸ਼ ਕੀਤੀ ਹੈ ਕਿ ਮੈਂ ਉਸ ਚੀਜ਼ ਨੂੰ ਰੱਖਾਂ ਅਤੇ ਇਹਦੇ ਸਭ ਤੋਂ ਵੱਡਾ ਸਹਿਯੋਗ ਮੈਨੂੰ ਜਿਹੜਾ ਹੈਗਾ, ਮੈਂ ਜਿਹਦੇ ਕੋਲ ਵੀ ਗਿਆ, ਖਾਸ ਕਰਕੇ ਇਸ ਕਿਤਾਬ ਲਈ ਤਾਂ ਵੀ ਸੀ ਸਾਹਿਬ ਨੇ ਵੀ ਕਿਹਾ ਅਤੇ ਮੈਂ ਵੀ, ਅਸੀਂ ਬੈਠ ਕੇ ਜੋ ਡਿਸਕਸ਼ਨ ਹੋਈ ਸਾਡੀ, ਉਹ ਇੱਕ ਮੈਂ ਨਹੀਂ ਸਕਦਾ ਕਿ ਬੜੇ ਤਰੀਕੇ ਨਾਲ ਮੈਨੂੰ ਬੜੀਆਂ ਚੀਜ਼ਾਂ ਇਹਨਾਂ ਤੋਂ ਵੀ ਇਨਪੁਟਸ ਮਿਲੀਆਂ। ਜਿੱਥੇ ਮੇਰੇ ਫਾਦਰ ਤੋਂ ਮਿਲੀਆਂ, ਉੱਥੇ ਮੈਨੂੰ ਇਹਨਾਂ ਤੋਂ ਵੀ ਇਸ ਚੀਜ਼ ਲਈ ਮਿਲੀਆਂ ਅਤੇ ਮੈਂ ਉਹ ਚੀਜ਼ ਨੂੰ ਵੀ ਵਿੱਚ ਲਿਆਂਦਾ ਹੈਗਾ ਤਾਂ ਕਿ ਅਸੀਂ ਅਲਟੀਮੇਟਲੀ ਇਕੱਠੇ ਹੋ ਕੇ ਇਸ ਸੋਲਿਊਸ਼ਨਸ ਕੱਢੀਏ ਕਿਸਾਨਾਂ ਦੀਆਂ ਪ੍ਰੋਬਲਮਸ 'ਤੇ ਅਤੇ ਉਹਨਾਂ ਨੂੰ ਹੱਲ ਮਿਲੇ ਅਤੇ ਅਸੀਂ ਪੰਜਾਬ ਖੁਸ਼ਹਾਲ ਹੋਵੇ। ਮੇਰਾ ਇੱਕੋ ਇੱਕ ਇਹ ਚੀਜ਼।
ਡਾਕਟਰ ਸਾਹਿਬ, ਅਸੀਂ ਦੇਖਿਆ ਕਿ ਅਕਸਰ ਹੀ ਜਿਹੜੀਆਂ ਮੁਸ਼ਕਿਲਾਂ ਦੀ ਗੱਲਾਂ ਤਾਂ ਕੀਤੀ ਜਾਂਦੀਆਂ ਨੇ, ਕਿਤਾਬਾਂ ਦੇ ਵਿੱਚ ਵਿਚਾਰ ਵਟਾਂਦਰਾ ਵੀ ਹੁੰਦਾ ਹੈ, ਪਰ ਕਿਸਾਨਾਂ ਨੂੰ ਇਸ ਦਾ ਹੱਲ ਨਹੀਂ ਦੱਸਿਆ ਜਾਂਦਾ। ਅ, ਸਭ ਨੂੰ ਪਤਾ ਵੀ ਦੋ ਫਸਲਾਂ ਦਾ ਐਮਐਸਪੀ ਮਿਲਦਾ, ਬਾਕੀਆਂ 'ਤੇ ਨਹੀਂ ਮਿਲਦਾ। ਸੋ ਹੱਲ ਵੀ ਦੱਸਿਆ ਗਿਆ ਕਿਸਾਨਾਂ ਨੂੰ ਇਸ?
ਇਹਦੇ 'ਚ ਮੈਂ ਉਹੀ ਚੀਜ਼ ਕੋਸ਼ਿਸ਼ ਕੀਤੀ ਹੈ ਜੀ, ਜਿਹੜਾ ਮੈਂ ਮੰਡੀਕਰਨ ਦਾ ਲੈ ਕੇ ਆਉਂਦਾ, ਜਿਹੜੀ ਐਮ ਐਸ ਪੀ ਮਿਲਦੀ ਹੈ, ਅਸੀਂ ਉਹ ਜਦੋਂ ਦੂਜੀਆਂ ਫਸਲਾਂ ਦਾ ਕੀ ਹੈ ਕਿ ਸਰਕਾਰੀ ਖਰੀਦ ਹੈ ਨਹੀਂ ਗੀ, ਭਾਅ ਜਦੋਂ ਮਾੜਾ ਜਿਹਾ ਵੱਧ ਹੋ ਜੇ ਤਾਂ ਉਹ ਭਾਅ ਡਿੱਗ ਪੈਂਦਾ। ਸੋ ਮੈਂ ਜਿਹੜੀ ਮਾਰਕੀਟਿੰਗ ਦਾ ਐਂਗਲ ਹੀ ਇਸ ਲਈ ਲੈ ਕੇ ਆਇਆ ਕਿ ਅਸੀਂ ਪਹਿਲਾਂ ਹੀ ਓਨਾ ਰਕਬਾ ਬਿਜਵਾਈਏ ਜਿੰਨੀ ਡਿਮਾਂਡ ਹੈਗੀ ਹੈ, ਉਹਦੇ ਹਿਸਾਬ ਨਾਲ ਪਲਾਨ ਬਣਾ ਕੇ ਰਕਬਾ ਕਰੀਏ। ਅਸੀਂ ਹਾੜ੍ਹੀ 'ਚ ਖੜ੍ਹੇ ਹਾਂ, ਸਾਉਣੀ ਦੀ ਪਲਾਨ ਕਰੀਏ ਕਿ ਕਿੰਨਾ ਰਕਬਾ ਕਿਹੜੀ ਫਸਲ ਦਾ ਬਿਜਵਾਉਣਾ, ਤਾਂ ਕਿ ਉਹਦੇ ਹਿਸਾਬ ਨਾਲ ਲੱਗੇ, ਤਾਂ ਕਿ ਜਦੋਂ ਮਾਰਕੀਟ 'ਚ ਫਸਲ ਆਵੇ ਉਹ ਭਾਅ ਨਾ ਡਿੱਗੇ ਅਤੇ ਕਿਸਾਨ ਨੂੰ ਉਹਦਾ ਭਾਅ ਜਿਹੜਾ ਹੈ ਉਹ ਪੂਰਾ ਮਿਲੇ।
ਸਰ, ਜਿਹੜੀ ਮੇਨ ਅੱਜ ਕੱਲ੍ਹ ਇਸ਼ੂ ਹੈ ਪਾਣੀ ਤੇ ਅ, ਜਿਹੜਾ ਪ- ਅ, ਪਰਾਲੀ ਬਰਨਿੰਗ ਦਾ, ਤੇ ਉਹਦੇ ਵਿੱਚ ਤੁਹਾਡੇ ਅਕੋਰਡਿੰਗਲੀ ਤੁਹਾਡੇ ਕੀ ਸੋਲਿਊਸ਼ਨਸ ਨੇ ਜਿਹੜੇ ਗਵਰਨਮੈਂਟ ਨੂੰ ਅਡਾਪਟ ਕਰਨੇ ਚਾਹੀਦੇ ਉਹਨਾਂ ਨੂੰ, ਜਿਹੜੀ ਪਾਲਿਸੀ ਮੇਕਿੰਗ ਦੇ ਵਿੱਚ ਹੈਲਪ ਕਰੇ?
ਦੇਖੋ, ਇੱਕ ਗੱਲ ਇਹ ਹੈ ਕਿ ਪਾਣੀ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਕਿ ਪਾਣੀ ਨੂੰ ਇਸ ਵਕਤ ਸੰਕੋਚ ਕੇ ਵਰਤਣ ਦੀ ਲੋੜ ਹੈਗੀ ਹੈ। ਹੁਣ ਜਿੱਦਾਂ PAU ਨੇ ਵੀ ਬੜੀਆਂ ਝੋਨੇ ਦੀਆਂ ਵਰਾਇਟੀਜ਼ ਲਿਆਂਦੀਆਂ ਜਿਹੜੀਆਂ ਘੱਟ ਸਮੇਂ ਦੇ ਵਿੱਚ ਪੱਕ ਜਾਂਦੀਆਂ, ਅਸੀਂ ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕਰੀਏ, ਠੀਕ ਹੈ, ਸੋ ਉਹਨਾਂ ਵੱਲ ਲੈ ਕੇ ਆਈਏ। ਦੂਜਾ, ਪਾਣੀ ਸਾਰੇ ਪਾਸਿਓਂ ਬਚਾਉਣ ਦੀ ਰਿਲੇਟਡ ਹੈ, ਸਾਰੇ ਪਾਸੇ ਇੱਕੋ ਹੀ ਗੱਲ ਹੋ ਰਹੀ ਹੈ ਖੇਤੀ ਵਾਲੇ ਪਾਸੇ, ਜਦ ਕਿ ਜਿਹੜੀ ਸਾਡੀ ਇੰਡਸਟਰੀ ਹੈ, ਉਹ ਤੁਸੀਂ ਚਾਹੇ ਸੋਫਟ ਡਰਿੰਕ ਲੈ ਲਓ, ਚਾਹੇ ਤੁਸੀਂ ਟੈਨਰੀਜ਼ ਲੈ ਲਓ, ਕਿੰਨਾ ਪਾਣੀ ਉਹ ਵਰਤ ਰਹੀਆਂ ਫਰੈਸ਼ ਵਾਟਰ। ਕਈ ਜਗ੍ਹਾ 'ਤੇ ਰੀਸਾਈਕਲਡ ਵਾਟਰ ਵਰਤਿਆ ਜਾ ਸਕਦਾ ਹੈਗਾ, ਉਹ ਨਹੀਂ ਵਰਤਿਆ ਜਾ ਰਿਹਾ। ਸੋ ਮੈਂ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦਿੱਤੀਆਂ ਹੈਗੀਆਂ। ਪਰਾਲੀ ਲਈ ਜਿਹੜਾ ਹੈਗਾ, ਹੁਣ ਜਦੋਂ ਇੱਕ ਬਿਆਨ ਆ ਜਾਂਦਾ ਹੈ ਕਿ ਪਰਾਲੀ ਬੰਦ ਕਰ ਦਿਓ, ਝੋਨਾ ਬੰਦ ਕਰ ਦਿਓ, ਤੇ ਝੋਨਾ ਬੰਦ ਦਾ ਮਤਲਬ ਕਿ ਜਿਹੜੇ ਕਾਰਖਾਨੇ ਲੱਗ ਰਹੇ ਆ ਪਰਾਲੀ ਨੂੰ ਬਦਲਣ ਦੇ, ਉਹ ਕਿਵੇਂ ਕਰਨਗੇ? ਉਹ ਕੋਈ ਲਾਊਗਾ ਨਹੀਂ। ਸੋ ਸਾਨੂੰ ਇੱਕ ਲੈਵਲ 'ਤੇ ਸਟਿਕ ਕਰਨਾ ਪਊਗਾ ਕਿ ਕਿੰਨਾ ਝੋਨਾ ਅਸੀਂ ਮਿਨੀਮਮ ਰੱਖਾਂਗੇ ਤਾਂ ਕਿ ਜਿਹੜੇ ਕਾਰਖਾਨੇ ਉਹਦੇ ਲਈ ਲੱਗ ਰਹੇ ਹੈਗੇ ਆ, ਉਹ ਵੀ ਅਗਲੇ ਲਾਉਣ ਤੇ ਸਾਡੀ ਉਹ ਪਰਾਲੀ ਦਾ ਹੱਲ ਹੋਵੇ। ਕਾਫੀ ਪਰਾਲੀ ਸਾਡੀ ਸਾਊਥ ਜਾਂਦੀ ਹੈ, ਪਰ ਹਜੇ ਉਨੀ ਨਹੀਂ ਕਿ ਸਾਰੀ ਅਸੀਂ ਸਾਂਭ ਸਕੀਏ। ਸੋ ਸਾਨੂੰ ਇਹਦੇ ਲਈ ਵੀ ਚੀਜ਼ਾਂ ਲਿਆਉਣ ਦੀ ਲੋੜ।
ਡਾਕਟਰ।